ਕੀ ਹੋਵੇ ਜੇ ਮਨੁੱਖਾਂ ਨੂੰ ਸੌਣ ਦੀ ਲੋੜ ਹੀ ਨਾ ਰਹੇ? ਇਸ ਵੀਡੀਓ ਵਿੱਚ ਜਾਣੋ ਕਿ ਬਿਨਾਂ ਨੀਂਦ ਵਾਲੀ ਜ਼ਿੰਦਗੀ ਕਿੰਨੀ ਖ਼ਤਰਨਾਕ ਤੇ ਦਿਲਚਸਪ ਹੋ ਸਕਦੀ ਹੈ। ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਧੰਨਵਾਦ। ਜੇ ਮਨੁੱਖਾਂ ਨੂੰ ਕਦੇ ਸੌਣ ਦੀ ਲੋੜ ਹੀ ਨਾ ਰਹੇ? ਨਾ ਰਾਤਾਂ ਬਿਸਤਰੇ 'ਤੇ ਲੰਘਦੀਆਂ, ਨਾ ਸਵੇਰ ਦੀ ਉੱਘ-ਸੁੱਘ। ਹੁਣ ਹਰ ਬੰਦਾ ਚੌਵੀ ਘੰਟੇ ਜਾਗਦਾ। ਕੰਮ, ਮਜ਼ੇ ਤੇ ਜੀਵਨ। ਪਰ ਕੀ ਇਹ ਸੱਚਮੁੱਚ ਚੰਗਾ ਹੋਵੇਗਾ? ਸਭ ਤੋਂ ਪਹਿਲਾਂ, ਦੁਨੀਆ ਕਦੇ ਨਾ ਸੌਂਵੇ। ਫੈਕਟਰੀਆਂ, ਦਫ਼ਤਰ, ਦੁਕਾਨਾਂ ਚੌਵੀ ਘੰਟੇ ਖੁੱਲ੍ਹੀਆਂ ਰਹਿਣ। ਇਕਾਨਮੀ ਬੂਮ ਕਰੇਗੀ, ਪਰ ਲੋਕ ਥਕਾਵਟ ਨਹੀਂ, ਪਰ ਮਾਨਸਿਕ ਤਣਾਅ ਵਧੇਗਾ। ਦਿਮਾਗ ਨੂੰ ਰੈਸਟ ਨਾ ਮਿਲੇ, ਡਿਪਰੈਸ਼ਨ, ਐਂਗਜ਼ਾਇਟੀ ਤੇ ਬੇਜ਼ਾਰੀ ਆਉਣ ਲੱਗੇਗੀ। ਵਿਗਿਆਨ ਕਹਿੰਦਾ ਹੈ, ਸੌਣਾ ਸਿਰਫ਼ ਆਰਾਮ ਨਹੀਂ, ਰੀਸੈੱਟ ਬਟਨ ਹੈ। ਬਿਨਾਂ ਨੀਂਦ ਦੇ ਯਾਦਾਂ ਮਿਲਣ ਲੱਗਦੀਆਂ, ਮਿਕਸ, ਫ਼ੈਸਲੇ ਗ਼ਲਤ। ਪਰ ਕੁਝ ਲੋਕ ਸੁਧਰੇ ਹੋਏ ਨਵੀਂ ਪੀੜ੍ਹੀ ਦੇ ਸੁਪਰਹਿਊਮਨ ਬਣ ਸਕਦੇ ਹਨ। ਜੋ ਦਿਮਾਗ ਨੂੰ ਡਾਇਰੈਕਟ ਰੈਸਟ ਮੋਡ 'ਚ ਰੱਖ ਸਕਣ, ਬਿਨਾਂ ਸੌਣ ਤੋਂ। ਸੋ ਜੇ ਸੌਣ ਦੀ ਲੋੜ ਨਾ ਰਹੇ, ਦੁਨੀਆ ਜ਼ਰੂਰ ਜਾਗਦੀ ਰਹੇਗੀ, ਪਰ ਸ਼ਾਇਦ ਸੁਪਨੇ ਖ਼ਤਮ ਹੋ ਜਾਣਗੇ।